ਪਟਿਆਲੇ ਤੋਂ ਦਿੱਲੀ, ਦਿੱਲੀ ਤੋਂ ਫਿਰੋਜ਼ਪੁਰ ਜਾਣ ਵਾਲੀ ਬੰਦੇ ਮਾਤਰਮ ਟ੍ਰੇਨ ਫਿਰੋਜ਼ਪੁਰ ਤੋਂ ਰਵਾਨਾ ਹੋਈ। ਬੰਦੇ ਮਾਤਰਮ ਟ੍ਰੇਨ ਪਟਿਆਲੇ ਦੇ ਵਿੱਚ ਪਹੁੰਚੀ ਤਾਂ ਪਬਲਿਕ ਵੱਲੋਂ ਟ੍ਰੇਨ ਦਾ ਕੀਤਾ ਗਿਆ ਨਿੱਘਾ ਸਵਾਗਤ, ਜਿਸ ਵਿੱਚ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਪਟਿਆਲੇ ਤੱਕ ਦਾ ਕੀਤਾ ਸਫ਼ਰ, ਜਿਸ ਵਿੱਚ ਕਾਂਗਰਸ ਦੇ ਐਮਪੀ ਧਰਮਵੀਰ ਗਾਂਧੀ ਵੀ ਮੌਜੂਦ ਰਹੇ।
Modi, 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 Modi. Bharatiya Janata party ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਬੀਬਾ ਜੈਂਦਰ ਕੌਰ ਜਿੰਦਾਬਾਦ, ਬੱਬਰ ਸ਼ੇਰ ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਮਹਾਰਾਜਾ ਅਮਰਿੰਦਰ ਸਿੰਘ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ।
ਇਹ ਡਬਲ ਕਰਾਇਆ, ਇਲੈਕਟ੍ਰੀਫਿਕੇਸ਼ਨ ਕਰਾਈ ਔਰ ਹੁਣ ਇਹ ਟ੍ਰੇਨ ਉਹਨਾਂ ਨੇ ਮਨਜ਼ੂਰ ਕਰਾਈ। ਮੈਂ ਜਿੱਥੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਔਰ ਸਾਰੇ ਪਟਿ- ਪਟਿਆਲਵੀਆਂ ਵੱਲੋਂ ਡਾਕਟਰ ਧਰਮਵੀਰ ਗਾਂਧੀ ਜੀ ਦਾ ਧੰਨਵਾਦ ਕਰਦਾ ਔਰ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਵੀ ਸਾਨੂੰ ਇਹ ਜਿਹੜੀ ਬੰਦੇ ਭਾਰਤ ਟ੍ਰੇਨ ਅੱਜ ਸ਼ੁਰੂ ਹੋ ਰਹੀ ਹੈ, ਇਹ ਸਾਨੂੰ ਫਿਰੋਜ਼ਪੁਰ ਤੋਂ ਦਿੱਲੀ ਨਾਲ, ਉਸ ਤੋਂ ਬਾਅਦ ਸਾਡੇ ਹੋਰ ਸਾਰੇ ਸਟੇਸ਼ਨਾਂ ਤੇ ਅ, ਸਾਨੂੰ ਜੋੜੂਗੀ, ਜਿੱਥੇ ਇਸ ਦੇ ਨਾਲ ਸਾਡੇ ਜ- ਜਿਹੜੇ ਰੋਜ਼ ਦੇ ਜਾਣ ਵਾਲੇ ਦਿੱਲੀ ਸਾਡੇ ਸਾਥੀ, ਵਪਾਰੀ ਸਾਥੀ, ਹੋਰ ਭੈਣ ਭਰਾ ਕੰਮਕਾਜ ਵਾਲੇ, ਉਹ ਸ਼ਾਮ ਨੂੰ ਘਰੇ ਆਪਣੇ ਵਾਪਸ ਆ ਸਕਦੇ।
ਵੱਡੀ ਗੱਲ ਕਿ ਪਟਿਆਲਾ ਨਿਵਾਸੀਆਂ, ਖਾਸ ਇਨਕਲੂਡਿੰਗ ਪੂਰੇ ਸਾਊਥ ਮਾਲਵਾ ਲਈ ਤੇ ਖਾਸ ਕਰਕੇ ਪਟਿਆਲਾ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ। ਅੱਜ ਤੋਂ ਜ਼ਮਾਨੇ ਉਹ ਵੀ ਯਾਦ ਆ ਜਦੋਂ ਟਿਊਬਵੈੱਲ ਚੋਂ ਮੋਟਰ ਨਾਲ ਪਾਣੀ ਨਿਕਲਦਾ ਸੀ ਤੇ ਲੋਕੀ ਤਾੜੀਆਂ ਮਾਰਦੇ ਸੀ। ਇਹ ਵੰਦੇ ਭਾਰਤ ਸਾਡੇ ਪਟਿਆਲਾ ਨੂੰ ਕਨੈਕਟ ਕਰ ਰਹੀ ਹੈ। ਪਟਿਆਲਾ ਸ਼ਹਿਰ ਦਾ ਇੰਜ ਲੱਗਦਾ ਹੁੰਦਾ ਸੀ ਕਿ ਸ਼ਾਇਦ ਇੱਕ ਸਾਈਡ ਤੇ ਰਹਿ ਜਾਂਦਾ ਰੇਲਵੇਜ਼ 'ਚ, ਲੇਕਿਨ ਵੰਦੇ ਭਾਰਤ ਨੇ ਇਹ ਕਰ ਦਿੱਤਾ ਹੈ ਕਿ ਅਸੀਂ ਡਾਇਰੈਕਟਲੀ ਹਿੰਦੁਸਤਾਨ ਦੀਆਂ ਵਧੀਆ ਟ੍ਰੇਨਸ ਨਾਲ ਕਨੈਕਟ ਹੋ ਰਹੇ ਹਾਂ ਔਰ ਇਹ ਪਹਿਲੀ ਟ੍ਰੇਨ ਹੈ ਜਿਹਦਾ ਨਾਮ ਫਿਰੋਜ਼ਪੁਰ ਤੋਂ ਲੈ ਕੇ ਪਟਿਆਲਾ ਤੋਂ ਦਿੱਲੀ ਤੱਕ ਦਾ ਸਫ਼ਰ ਸਾਡੇ ਪਟਿਆ- ਪਟਿਆਲਾ ਨਿਵਾਸੀ ਸ਼ਾਨੋ ਸ਼ੌਕਤ ਨਾਲ ਬੈਠ ਕੇ ਟਰੈਵਲ ਕਰਨਗੇ। ਇਹਦੇ ਵਾਸਤੇ ਪਟਿਆਲਾ ਨਿਵਾਸੀ, ਪਟਿਆਲਾ ਦੀ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਨੁਮਾਇੰਦੇ।
ਜਨਤਾ ਪਾਰਟੀ ਦਾ ਅੱਜ ਪਰਵ ਹੈ, ਅੱਜ ਤਿਉਹਾਰ ਦੇ ਰੂਪ 'ਚ ਅਸੀਂ ਬੀਜੇਪੀ ਦੇ ਸਾਰੇ ਕਾਰਜਕਰਤਾ ਤੇ ਲੀਡਰ ਮਨਾ ਰਹੇ ਹਾਂ ਔਰ ਕੋਟਨ ਕੋਟ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਦੇ, ਕੋਟਨ ਕੋਟ ਧੰਨਵਾਦ ਕਰਦੇ ਹਾਂ ਰਵਨੀਤ ਸਿੰਘ ਜੀ ਬਿੱਟੂ ਦੇ, ਕੋਟਨ ਕੋਟ ਧੰਨਵਾਦ ਕਰਦੇ ਹਾਂ ਸਾਡੀ ਜਿੰਦ ਜਾਨ, ਸਾਡੀ ਲੋਕ ਸਭਾ ਦੀ ਮਹਿਬੂਬ ਲੀਡਰ ਮਹਾਰਾਣੀ ਪ੍ਰਨੀਤ ਕੌਰ ਜੀ ਔਰ ਕੋਟਨ ਕੋਟ ਧੰਨਵਾਦ ਕਰਦੇ ਹਾਂ ਸਾਡੇ ਸ਼ਹਿਰ ਦੀ ਸੂਫੀ ਸੰਤ ਲੀਡਰ ਬੀਬਾ ਜੈਂਦਰ ਕੌਰ ਜੀ। ਔਰ ਅੱਜ ਜਿਹੜਾ ਹੈਗਾ ਇਹ ਬੀਜੇਪੀ ਦੇ ਲਈ ਬਹੁਤ ਹੀ ਸੁਹਾਵਣਾ ਦਿਨ ਹੈ, ਬਹੁਤ ਹੀ ਖੁਸ਼ਗਵਾਰ ਦਿਨ ਹੈ ਔਰ ਬਹੁਤ ਹੀ ਅੱਜ ਇੱਕ ਤਰ੍ਹਾਂ ਦੀ ਇਹ ਦੂਜੀ ਦੀਵਾਲੀ ਸਾਡੇ ਪਟਿਆਲੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਆਈ ਹੈ। ਔਰ ਜਿਹੜੀ ਅੱਜ ਬੰਦੇ ਭਾਰਤ ਟ੍ਰੇਨ ਅੱਜ ਪਟਿਆਲੇ ਤੋਂ ਗੁਜ਼ਰੇਗੀ ਔਰ ਪਟਿਆਲੇ ਵਾਪਸ ਆਏਗੀ, ਇਹਦੇ ਨਾਲ ਸਾਡੇ ਪਟਿਆਲਵੀਆਂ ਦਾ, ਸਾਡੀ ਪੂਰੀ ਲੋਕ ਸਭਾ ਦਾ, ਸਾਡੀਆਂ ਸਾਰੀਆਂ ਅਸੈਂਬਲੀਆਂ ਦਾ ਅੱਜ ਸਿਰ ਉੱਚਾ ਹੋਇਆ, ਮਾਨ ਉੱਚਾ ਹੋਇਆ। ਔਰ ਇਸ ਮੌਕੇ ਮੈਂ ਸਾਰੇ ਕਾਰਜਕਰਤਾਵਾਂ ਵੱਲੋਂ, ਸਾਰੀ ਭਾਜਪਾ ਵੱਲੋਂ, ਸਾਰੇ ਸ਼ਹਿਰੀਆਂ ਵੱਲੋਂ ਨਰਿੰਦਰ ਮੋਦੀ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ।
ਬਹੁਤ ਵਧੀਆ।
ਜਿਹੜੇ ਪਟਿਆਲਵੀ, ਅੱਜ ਬਹੁਤ ਖੁਸ਼ੀ ਦਾ ਮਾਹੌਲ ਵੀ ਹੈਗਾ ਪਟਿਆਲੇ 'ਚ, ਬਹੁਤ ਫਲੈਕਸਾਂ ਲੱਗੀਆਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਇਹ ਜਿਹੜਾ ਧੰਨਵਾਦ ਦੀ ਵੀ ਆ, ਤੇ ਉਹ ਇਹ ਜਿਹੜੇ ਲੋਕਾਂ ਨੂੰ ਸਹੂਲਤਾਂ ਮਿਲਣ ਵਾਲੀ ਹੈਗੀ, ਕਿਉਂਕਿ ਵਪਾਰ ਜਿਹੜਾ ਕਰਨ ਵਿੱਚ ਆਉਣ ਜਾਣ ਵਿੱਚ ਟ੍ਰੇਨਾਂ ਘੱਟ ਸੀ ਤੇ ਦਿੱਲੀ ਆਉਣ ਜਾਣ ਵਾਸਤੇ ਲੋਕਾਂ ਨੂੰ ਕੀ ਸਹੂਲਤਾਂ ਮਿਲਣ ਵਾਲੀ
ਅੱਜ ਵਪਾਰੀ ਖੁਸ਼, ਅੱਜ ਸਾਡਾ ਨੌਜਵਾਨ ਵਰਗ ਖੁਸ਼, ਜਿਹੜਾ IT cell ਦੇ ਵਿੱਚ ਗੁੜਗਾਉਂ, ਦਿੱਲੀ, ਫਰੀਦਕੋਟ, ਫਰੀਦਾਬਾਦ ਜਿੱਥੇ ਵੀ ਜਾਂਦਾ, ਉਹ ਸਾਰਾ ਅੱਜ ਸਾਡਾ ਅ, ਜਿਹੜਾ ਜਵਾਨ ਹੈ ਖੁਸ਼ ਹੈ। ਜਿੰਨੇ ਸਾਡੇ IT cell ਦੇ ਬੱਚੇ ਹੈ ਜਿਹੜੇ ਨੌਕਰੀਆਂ ਪਟਿਆਲੇ ਤੋਂ ਬਾਹਰ ਕਰ ਰਹੇ ਹੈ, ਉਹਨਾਂ ਲਈ ਅੱਜ ਬਹੁਤ ਖੁਸ਼ਗਵਾਰ ਦਿਨ ਹੈ।
ਪਰ ਸਰ, ਜਿਹੜਾ ਪਹਿਲੇ ਇਸ ਤੋਂ ਪਹਿਲੇ ਜਿਹੜੀ ਗਵਰਨਮੈਂਟਾਂ ਸੀ, ਉਹਨਾਂ ਨੇ ਕਿਉਂ ਨਹੀਂ ਚਲਾਈਆਂ ਇਹ ਟ੍ਰੇਨ?
ਇਹ ਤੋਂ ਪਹਿਲਾਂ ਦੀਆਂ ਗਵਰਨਮੈਂਟਾਂ ਨੂੰ ਉਹਨਾਂ ਨੂੰ ਪਤਾ ਹੋਏਗਾ, ਲੇਕਿਨ ਨਰਿੰਦਰ ਮੋਦੀ ਜਿੰਦਾਬਾਦ, ਉਹਨਾਂ ਦੀ ਸੋਚ ਜਿੰਦਾਬਾਦ, ਉਹਨਾਂ ਦਾ ਇਹ ਜਿਹੜਾ ਅਥ ਅਣਥੱਕ ਪ੍ਰਯਾਸ ਸਾਡੇ ਸ਼ਹਿਰ ਲਈ ਜਿੰਦਾਬਾਦ।
ਸੋ ਅਤੁਲ ਜੋਸ਼ੀ ਜੀ, ਜਿਹੜੇ ਅੱਜ ਖੁਸ਼ੀ ਦੀ ਲਹਿਰ ਬਣੀ ਪਈ ਹੈ।
ਫਿਰ ਨਵੀਂ ਗੱਲ ਉਹਨਾਂ ਨੇ ਹੋਰ ਕਰਾਈ ਕਿ ਕਿੰਨੇ ਸਾਲਾਂ ਤੋਂ ਪਰਸਿਊ ਕਰ ਰਹੇ ਸੀ ਕਿ ਉਹ ਰਾਜਪੁਰਾ ਤੇ ਮੋਹਾਲੀ ਨੂੰ ਕਨੈਕਟ ਕਰਨ। ਇਹ ਸਾਰੀਆਂ ਗੱਲਾਂ ਤੋਂ ਤੇ ਅੱਜ ਦੀ ਖਾਸ ਗੱਲ ਇੱਕ ਗੇਮ ਚੇਂਜਰ ਆ ਤੇ ਇੱਕ ਮੀਲ ਪੱਥਰ ਆ ਪਟਿਆਲਾ ਵਾਸਤੇ। ਮੈਂ ਪਟਿਆਲਾ ਨਿਵਾਸੀਆਂ ਨੂੰ, ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਸਾਰੇ ਜਾਣੇ ਇਸ ਟ੍ਰੇਨ ਨੂੰ ਇੰਨਾ ਪਬਲਿਸਾਈਜ਼ ਕਰੋ ਕਿ ਪਟਿਆਲਾ ਸ਼ਹਿਰੀ, ਪਟਿਆਲੇ ਦੇ ਇਰਦ ਗਿਰਦ ਦੇ ਰਹਿਣ ਵਾਲੇ ਇਹਨੂੰ ਯੂਜ਼ ਕਰਨ, ਤਾਂ ਕਰਕੇ ਅਸੀਂ ਇੰਨੀ ਇਹਨੂੰ ਫੁੱਲ ਕਰੀਏ ਕਿ ਆਉਣ ਵਾਲੇ ਸਮੇਂ 'ਚ ਸਾਡੇ ਵਾਸਤੇ ਇੱਕ ਬੰਦੇ ਭਾਰਤ ਟ੍ਰੇਨ ਇਨਕਲੂਡਿੰਗ ਸਲੀਪਰ ਟ੍ਰੇਨ ਵੀ ਇੰਟਰੋਡਿਊਸ ਹੋਏ। ਇੱਕ ਵਾਰੀ ਫੇਰ ਸਾਰੇ ਪਟਿਆਲਾ ਦੇ ਨਿਵਾਸੀ, ਇਸ ਤੋਂ ਇਲਾਵਾ ਜਿਹੜੇ ਵੀ ਸਟੇਕ ਹੋਲਡਰਸ ਨੇ, ਉਹ ਕਿਸੇ ਵੀ ਪਾਰਟੀ ਦੇ ਹੋਣ, ਜਿਨ੍ਹਾਂ ਨੇ ਮਿਹਨਤ ਕੀਤੀ ਹੈ ਜੇ ਇਹਨੂੰ ਚਲਾਉਣ ਵਾਸਤੇ, ਇਹਨੂੰ ਅੱਗੇ ਵਧਾਉਣ ਵਾਸਤੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ ਔਰ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਮੀਡੀਆ ਨੂੰ ਜਿਹੜੇ ਬਾਰ-ਬਾਰ ਇਸ ਮਸਲੇ ਨੂੰ ਚੁੱਕਦੇ ਰਹੇ।
ਤੇ ਢਿੱਲੋਂ ਸਾਹਿਬ, ਕੀ ਲੱਗਦਾ ਕਿ ਪਹਿਲੇ ਬੀਜੇਪੀ ਕ੍ਰੈਡਿਟ ਲੈ ਰਹੀ ਸੀ, ਹੁਣ ਕਾਂਗਰਸ ਕ੍ਰੈਡਿਟ ਲੈ ਰਹੀ ਹੈ ਕਿ ਅਸੀਂ ਚਲਵਾਈ ਹੈ, ਤੇ ਕੀ ਲੱਗਦਾ ਕਿ ਕਿਹਦੇ ਵੱਲੋਂ ਇਹ ਸਾਰਾ ਕੁਝ ਰਾਜਨੀਤੀ ਕਿਉਂ ਹੋ ਰਹੀ ਹੈ ਇਸ ਤੇ?
ਦੇਖੋ ਦੇਖੋ, ਮੈਂ ਦੁਬਾਰਾ ਗੱਲ ਦੱਸਣਾ ਚਾਹੁੰਦਾ, ਤੁਹਾ ਤੁਸੀਂ ਵੰਦੇ ਭਾਰਤ ਟ੍ਰੇਨ ਚੱਲੀ ਹੈ, ਖੁਸ਼ ਹੋ ਕਿ ਨਹੀਂ? ਇਸ ਖੁਸ਼ੀ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਮੈਂਬਰ ਆ, ਇੱਕ ਆਰਡੀਨਰੀ ਸ਼ਹਿਰ ਸ਼ਹਿਰੀ ਆ ਜਿਹੜਾ ਰੇਹੜੀ ਵੀ ਲਗਾ ਰਿਹਾ ਮੇਰਾ ਸਾਥੀ, ਉਹਨੂੰ ਵੀ ਖੁਸ਼ੀ ਆ। ਜੇ ਕੋਈ ਇਹਦਾ ਕਿਸੇ ਨੂੰ ਕੋਈ ਕ੍ਰੈਡਿਟ ਨਹੀਂ ਮਿਲਣਾ ਕਿਉਂਕਿ ਮੈਟਰ ਔਨ ਰਿਕਾਰਡ ਆ। ਮੈਂ ਆਪਣੀ ਪਾਰਟੀ ਦੇ ਤੌਰ ਤੇ, ਸਾਡੀ ਪਾਰਟੀ ਦੇ ਨੁਮਾਇੰਦਿਆਂ ਨੇ, ਖਾਸ ਕਰਕੇ ਡਾਕਟਰ ਗਾਂਧੀ ਹੋਣਾਂ ਨੇ ਜਿਹੜੀ ਮਿਹਨਤ ਕੀਤੀ ਆ, ਉਹਨੂੰ ਗੌ- ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਜੇ ਕਿਸੇ ਹੋਰ ਪਾਰਟੀ ਨੇ ਮਿਹਨਤ ਕੀਤੀ ਹੈ, ਉਹ ਵੀ ਵਧਾਈ ਦੇ ਪਾਤਰ ਨੇ, ਉਹਨਾਂ ਦਾ ਵੀ ਧੰਨਵਾਦ। ਪਰ ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਆ, ਮੈਂ ਕਾਂਗਰਸ ਪਾਰਟੀ ਦਾ ਮੈਂਬਰ ਆ, ਮੈਂ ਪਟਿਆਲਾ ਸਿਟੀ ਦਾ ਨਿਵਾਸੀ ਆ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਔਰ ਵਧਾਈ ਦੇ ਪਾਤਰ ਨੇ ਸਾਡੀ ਕਾਂਗਰਸ ਪਾਰਟੀ ਵੀ, ਤੇ ਬਾਕੀਆਂ ਨੂੰ ਮੈਂ ਡਿਨਾਈ ਨਹੀਂ ਕਰਦਾ। ਜਿਹੜਾ ਕ੍ਰੈਡਿਟ ਲੈਣਾ ਚਾਹੁੰਦੇ ਲੈ ਲੇ, ਮੈਨੂੰ ਕੋਈ ਇਤਰਾਜ਼ ਨਹੀਂ ਆ। ਜਿਹੜੇ ਸਟੇਕ ਹੋਲਡਰ, ਖਾਸ ਕਰਕੇ ਰੇਲਵੇ ਜ਼ੋਨ ਜਿਹੜਾ ਸਾਡਾ ਨਾਰਥ ਦਾ ਹੈ, ਈਵਨ ਜੀਐਮ ਰੇਲਵੇਜ਼ ਜਿਹੜੇ ਅੰਬਾਲਾ ਬੈਠਦੇ ਨੇ, ਉਹਨਾਂ ਦੀ ਟੀਮ ਦੇ ਵੀ ਧੰਨਵਾਦੀ ਆ ਕਿ ਉਹਨਾਂ ਨੇ ਕੀਤਾ। ਫਿਰ ਜਿਹੜੇ ਜੀਐਮ ਫਿਰੋਜ਼ਪੁਰ ਬੇਸ ਤੇ ਨੇ ਰੇਲਵੇ ਦੇ, ਉਹਨਾਂ ਦਾ ਵੀ ਧੰਨਵਾਦੀ ਆ ਕਿਉਂਕਿ ਇੱਕ ਟੀਮ ਤੋਂ ਬਿਨਾਂ ਇਹ ਨਹੀਂ ਹੋ ਸਕਦਾ। ਸਾਰਿਆਂ ਦਾ ਧੰਨਵਾਦੀ ਆ ਕਿ ਪਟਿਆਲਾ ਵਾਸਤੇ ਟ੍ਰੇਨ ਸ਼ੁਰੂ ਹੋਈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਅ, ਟ੍ਰੇਨ ਆ ਰਹੀ ਹੈ ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਨਹੀਂ ਪਹੁੰਚਣਾ ਚਾਹੀਦਾ ਸੀ ਇੱਥੇ?
ਦੇਖੋ, ਇਹ ਰੇਲਵੇ ਦਾ ਮਹਿਕਮਾ ਆ, ਕਿੰਨਾਂ ਨੇ ਉਹਨੂੰ ਇਨਵਾਈਟ ਕੀਤਾ, ਕਿੰਨਾਂ ਨੂੰ ਨਹੀਂ ਕੀਤਾ, ਉਹ ਜੱਗ ਜਾਣ। ਮੈਂ ਇਸ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਮੈਂ ਇੱਕ ਆਰਡੀਨਰੀ ਮੈਂਬਰ ਹਾਂ ਪਟਿਆਲਾ ਸ਼ਹਿਰ ਦਾ, ਬਾਕੀ ਸਾਰੇ ਤੋਂ ਮੇਰੇ ਤੋਂ ਉੱਚੇ ਨੇ। ਜੇ ਮੈਂ ਆਇਆ ਆ ਤੇ ਬਾਕੀਆਂ ਨੂੰ ਵੀ ਆਉਣਾ ਚਾਹੀਦਾ।
ਢਿੱਲੋਂ ਸਾਹਿਬ, ਪੰਜਾਬ ਦੇ ਤੁਸੀਂ ਅ, ਕਹਿ ਰਹੇ ਹੋ ਕਿ ਮੈਂ ਨੁਮਾਇੰਦਾ ਹਾਂ ਤੇ ਪੰਜਾਬ ਪ੍ਰਧਾਨ ਦੇ ਵਿੱਚੋਂ ਇਹ ਕਈ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਅ, ਉਹ ਲੈ ਕੇ ਕਈ ਤਰ੍ਹਾਂ ਦੀਆਂ।
ਮੈਂ ਹੁਣੇ ਹੀ ਤੁਹਾਡੇ ਬਾਕੀ ਟੀਮ ਨੂੰ ਦੱਸਿਆ ਸੀ ਜੀ, ਦੇਖੋ, ਅੱਜ ਕੱਲ ਦਾ ਜ਼ਮਾਨਾ ਨਹੀਂ ਰਹਿ ਗਿਆ ਕਿ ਅਸੀਂ ਕੋਈ ਬਾਡੀ ਸ਼ੇਮਿੰਗ ਕਰ ਲਈਏ, ਕੋਈ ਕਲਰ ਸ਼ੇਮਿੰਗ ਕਰ ਲਈਏ, ਕੋਈ ਕਾਸਟ ਸ਼ੇਮਿੰਗ ਕਰ ਲਈਏ ਜਾਂ ਕਿਸੇ ਦੀ ਗਰੀਬੀ ਤੇ ਅਮੀਰੀਅਤ ਨੂੰ ਸ਼ੇਮਿੰਗ ਕਰ ਲਈਏ। ਇਹ ਅਲਾਉਡ ਨਹੀਂ ਆ। ਸਾਡੇ ਲੀਡਰਾਂ ਨੂੰ ਸੋਚਣਾ ਚਾਹੀਦਾ ਆ। ਉਹਨਾਂ ਨੇ ਮਾਫੀ ਵੀ ਮੰਗੀ ਆ, ਠੀਕ ਆ, ਉਹ ਮਾਫੀ ਦੇ ਹੱਕਦਾਰ ਨੇ, ਨਹੀਂ ਹੱਕਦਾਰ ਕਮਿਊਨਿਟੀ ਜਾਣੇ। ਸਾਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਸਾਡੀ ਇੰਟੈਂਟ ਤੇ ਸਾਡੀ ਬੋਲੀ ਦੇ ਵਿੱਚ ਫਰਕ ਨਾ ਆਏ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਾਰਨੀ ਆ, ਰੋਜ਼ ਗੁਰੂ ਸਾਹਿਬ ਦੀ ਕਿਰਪਾ ਨਾਲ ਸਵੇਰੇ ਮੱਥਾ ਟੇਕਦਾ ਆ, ਸੇਵਾ ਕਰਦਾ ਆ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਤੇ ਉਹੀ ਗੁਰੂ ਸਾਹਿਬ ਮੈਨੂੰ ਸਿਖਾਉਂਦੇ ਨੇ ਕਿ ਮੈਂ ਗੁਰਿੰਦਰ ਸਿੰਘ ਢਿੱਲੋਂ ਸਭ ਤੋਂ ਨੀਵਾਂ ਆ, ਬਾਕੀ ਮੇਰਾ ਸਮਾਜ ਕੋਈ ਵੀ ਸਮਾਜ ਆ, ਚਾਹੇ ਕਿਸੇ ਵੀ ਕਿਸਮ ਦਾ ਆ, ਉਹ ਸਾਰੇ ਮੇਰੇ ਤੋਂ ਉੱਚੇ ਨੇ। ਇਹੀ ਮੈਨੂੰ ਗੁਰੂ ਸਿਖਾਉਂਦਾ ਆ ਤੇ ਸਾਨੂੰ ਇਹੀ ਧਾਰਨ ਕਰਨਾ ਚਾਹੀਦਾ।
ਚਲੋ ਜੀ, ਰੋਲ ਹੈ ਜੀ, ਰੋਲ ਹੈ ਜੀ। ਡਾਕਟਰ ਸਾਹਿਬ, ਅੱਜ ਬੰਦੇ ਭਾਰਤ ਨੂੰ ਇੱਥੇ ਪਹੁੰਚ ਰਹੀ ਹੈ ਭਾਰਤ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਸਮੁੱਚੇ ਸ਼ਹਿਰ ਨਿਵਾਸੀ ਜੀ ਸਿਆਸੀ ਪਾਰਟੀ ਤੋਂ ਉੱਪਰ ਉੱਠ ਕੇ ਪਟਿਆਲੇ ਦੇ ਹਲਕੇ ਵਾਸਤੇ ਤੇ ਸਮੁੱਚੇ ਮਾਲਵੇ ਵਾਸਤੇ ਜੋ ਨਵੀਂ ਸਹੂਲਤ ਕਾਇਮ ਹੋਈ ਹੈਗੀ ਹੈ, ਉਹਦੇ ਸਵਾਗਤ ਕਰਨ ਵਾਸਤੇ ਅਸੀਂ ਗੱਡੀ ਦਾ ਤੇ ਇਸ ਲਾਈਨ ਦਾ ਜੋ ਜੋ ਸਾਡੇ ਮੰਤਰੀ ਜੀ ਵੀ ਆ ਰਹੇ ਆ, ਸਭ ਦਾ ਅਸੀਂ ਜੀ ਆਇਆਂ ਕਹਿਣ ਵਾਸਤੇ ਹਾਜ਼ਰ ਹੋਏ ਆ। ਇਹ ਜਿਹੜੀ ਗੱਡੀ ਹੈਗੀ ਹੈ, ਇਹ ਪੰਜਾਬ ਪਟਿਆਲੇ ਵਾਸਤੇ, ਮਾਲਵੇ ਵਾਸਤੇ ਹੋਰ ਨਵੇਂ ਰਾਹ ਵੀ ਖੋਲੂਗੀ ਤੇ ਹੋਰ ਨਵੀਆਂ ਗੱਡੀਆਂ, ਖਾਸ ਕਰਕੇ ਜਦੋਂ ਰਾਜਪੁਰਾ ਚੰਡੀਗੜ੍ਹ ਲਾਈਨ ਉਹ ਕੰਪਲੀਟ ਹੋ ਗਈ, ਹੋਰ ਨਵੀਆਂ ਗੱਡੀਆਂ ਇਸ ਰੂਟ ਤੇ ਚੱਲਣਗੀਆਂ ਤੇ ਪਟਿਆਲੇ ਸ਼ਹਿਰ ਵਿੱਚ ਵੀ ਤੇ ਪਟਿਆਲੇ ਹਲਕੇ ਦੀ ਚਹਿਲ ਪਹਿਲ ਹੈ, ਜਿਹੜੀ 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 ਮਤਲਬ ਗੱਡੀਆਂ ਦੀ ਆਵਾਜਾਈ ਹੈ, ਵਪਾਰ, ਇੰਡਸਟਰੀ, ਹਰ ਪਾਸੇ ਨੂੰ ਜਿਹੜਾ ਬੜਾਵਾ ਉਹ ਮਿਲੂਗਾ ਜੀ। ਔਰ ਪਟਿਆਲੇ ਵਾਸਤੇ ਬੜਾ ਵਿਕਾਸ ਦਾ ਸੂਚਕ ਹੈ ਇਹ ਗੱਡੀ ਔਰ ਇਹ ਲਾਈਨ ਦਾ ਡਬਲ ਹੋਣਾ ਤੇ ਇਹਦਾ ਬਿਜਲੀਕਰਨ ਹੋਣਾ।
ਡਾਕਟਰ ਸਾਹਿਬ, ਸਿਆਸਤ ਹੋ ਰਹੀ ਹੈ, ਬੀਜੇਪੀ ਵਾਲੇ ਕਹਿੰਦੇ ਕਿ ਉਹਨਾਂ ਦੀ ਦੇਣ ਹੈ ਤੁਹਾਡੇ।
ਮੈਂ ਮੈਂ ਇਸ ਕ੍ਰੈਡਿਟ ਵਾਰ 'ਚ ਪੈਣਾ ਨਹੀਂ ਚਾਹੁੰਦਾ। ਕੁੱਲ ਮਿਲਾ ਕੇ ਪਟਿਆਲੇ ਦਾ ਫਾਇਦਾ ਹੈਗਾ ਹੈ। ਬੀਜੇਪੀ ਨੇ ਝੰਡਾ ਲਾਣਾ ਉਹ ਲਾ ਲੈਣ, ਮੈਂ ਇਸ ਗੱਲ 'ਚ ਪੈਣਾ ਚਾਹੁੰਦਾ। ਇਹ ਲੋਕ ਪਰ ਸਭ ਲੋਕਾਂ ਨੂੰ ਪਤਾ ਕਿ ਇਹ ਲਾਈਨ ਪਿਛਲੇ ਆਜ਼ਾਦੀ ਤੋਂ ਬਾਅਦ ਡਬਲ ਨਹੀਂ ਸੀ ਹੋਈ। ਜਦੋਂ ਮੈਂ ਪਹਿਲੀ ਵਾਰ ਇੱਥੋਂ ਬਣਿਆ ਐਮਪੀ ਚੌਦਾਂ ਵਿੱਚ, ਤਾਂ ਚੌਦਾਂ ਤੋਂ ਲੈ ਕੇ ਉੱਨੀ ਵਿਚਕਾਰ ਮੈਂ ਛੱਬੀ ਵਾਰ ਰੇਲ ਮੰਤਰੀ ਨੂੰ ਮਿਲ ਕੇ, ਦੋ ਵਾਰ ਪ੍ਰਧਾਨ ਮੰਤਰੀ ਨੂੰ ਮਿਲ ਕੇ, ਸਾਰਾ ਔਨ the record ਹੈਗਾ ਕਿਵੇਂ ਲਾਈਨ ਡਬਲ ਵੀ ਕਰਾਈ ਹੈ, ਬਿਜਲੀਕਰਨ ਵੀ ਹੋਇਆ ਤੇ ਰਾਜਪੁਰਾ ਚੰਡੀਗੜ੍ਹ ਲਾਈਨ ਮਨਜ਼ੂਰ ਵੀ ਕਰਾਈ ਹੈ। ਜਿਹੜੀ ਅੱਜ ਬਣ ਰਹੀ ਹੈ ਨਾ ਲਾਈਨ, ਉਹ ਨਵੀਂ ਮਨਜ਼ੂਰ ਨਹੀਂ ਹੋਈ, ਉਹ ਮੇਰੀ ਮਨਜ਼ੂਰ ਕੀਤੀ ਹੋਈ ਲਾਈਨ ਨੂੰ ਫੰਡ ਅਲਾਟ ਹੋਇਆ ਹੈਗਾ। ਉਹ ਉਹ ਰੇਲਵੇ ਪ੍ਰਾਪਰਟੀ ਸੀਗੀ ਉਹ। ਸੋ ਇਸ ਕਰਕੇ ਮੈਂ ਇਸ ਕ੍ਰੈਡਿਟ ਆਪ ਮੈਂ ਸਾਦਾ ਜਿਹਾ ਬੰਦਾ ਹੈਗਾ, ਮੈਨੂੰ ਕੋਈ ਕ੍ਰੈਡਿਟ ਲੈਣ ਦੀ ਲੋੜ ਨਹੀਂ। ਬੱਚੇ ਬੱਚੇ ਨੂੰ ਪਤਾ ਹੈਗਾ ਕਿ ਹੁਣ ਮੈਂ ਜੇ ਮੈਂ ਕਹਾਂ ਕਿ ਮੈਂ ਮੇਰੇ ਕਰਕੇ ਹੋ ਗਈ, ਬਿੱਟੂ ਸਾਹਿਬ ਜੇ ਕੋਸ਼ਿਸ਼ ਨਾ ਕਰਦੇ ਤਾਂ ਪੱਚੀ ਚ ਇਹ ਇਹ ਜਿਹੜਾ ਰਾਜਪੁਰਾ ਚੰਡੀਗੜ੍ਹ ਲਾਈਨ ਹੈਗੀ ਹੈ, ਆਹ ਤਾਂ ਬਣਾਤੀ ਸੀਗੀ ਆਪਾਂ। ਜਿਹੜੀ ਇਹ ਲਾਈਨ ਹੈ, ਇਹ ਜ਼ਮੀਨ ਤੇ ਨਹੀਂ ਸੁੱਤਰ ਸਕਦੀ। ਇਹਦੇ ਵਾਸਤੇ ਜ਼ਮੀਨ ਸਰਕਾਰ ਕੇਂਦਰ ਨਹੀਂ ਲੈ ਕੇ ਦਿੰਦੀ ਸੀ। ਇਹ ਸਾਰਾ ਕੁਝ ਬਿੱਟੂ ਸਾਹਿਬ ਨੇ ਕਰਵਾਇਆ ਹੈਗਾ। ਤੇ ਮੈਂ ਇਸ ਤਰ੍ਹਾਂ ਕਹਾਂ ਇਕੱਲਾ ਮੈਂ ਕਰਵਾਇਆ, ਇਹ ਵੀ ਗਲਤ ਹੈ। ਬੀਜੇਪੀ ਇਹ ਕਹੇ ਕਿ ਬੀਜੇਪੀ ਨੇ ਕਰਾਇਆ, ਪ੍ਰਨੀਤ ਕੌਰ ਹੋਣੀ ਤਾਂ ਵੀਹ ਸਾਲ ਰਹੇ, ਪ- ਪ- ਕਦੀ ਲਾਈਨ ਕੀ ਪਾਸਪੋਰਟ ਦਫ਼ਤਰ ਨਹੀਂ ਖੁਲਾ ਸਕੇ, ਹਾਲਾਂਕਿ ਆਪ ਖੁਦ ਵਿਦੇਸ਼ ਰਾਜ ਮੰਤਰੀ ਸੀਗੇ। ਸੋ ਮੈਂ ਇਸ ਚੱਕਰ 'ਚ ਨਹੀਂ ਪੈਂਦਾ, ਮਿਹਣੇ ਮੁਣੀ ਮਾੜੀ ਗੱਲ ਹੈਗੀ ਹੈ। ਕੁੱਲ ਮਿਲਾ ਕੇ ਅਸੀਂ ਪਟਿਆਲਾ ਨਿਵਾਸੀ ਗੱਡੀ ਦਾ ਸਵਾਗਤ ਕਰਨ ਵਾਸਤੇ, ਆਪਣੇ ਮੰਤਰੀ ਦਾ ਸਵਾਗਤ ਕਰਨ ਵਾਸਤੇ, ਚਾਹੇ ਸਾਡੇ ਸਿਆਸੀ ਮਤਭੇਦ ਕਿੰਨੇ ਵੀ ਕਿਉਂ ਨਾ ਹੋਣ, ਵਿਕਾਸ ਦੇ ਨਾਂ ਤੇ ਆਪਾਂ ਇਕੱਠੇ ਹੋਏ ਆ ਔਰ ਇਹਨੂੰ ਇਹਨੂੰ ਇੰਜੋਏ ਕਰਨ ਆਏ ਆ, ਖੁਸ਼ੀ ਮਨਾਉਣ ਆਏ ਆ।
ਡਾਕਟਰ ਸਾਹਿਬ, ਇੱਕ।